ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਮਸਤੰ ਅਜੀਤੇ, ਨਮਸਤੰ ਅਭੀਤੇ, ਨਮਸਤੰ ਅਬਾਹੇ, ਨਮਸਤੰ ਅਟਾਹੇ, ਨਮਸਤੰ ਅਜੀਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖੋ, ਅੱਜ ਆਪਾਂ ਛੇਵੀਂ ਪੌੜੀ ਤੋਂ ਸੰਥਿਆ ਆਰੰਭ ਕਰਦੇ ਹਾਂ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਨਮਸਤੰ ਅਜੀਤੇ ਤੰ ਨਮਸਤੰ ਨੰਨਾ ਮੰਮੇ ਅਧਕ ਸੱਸਾ ਤਤੇ ਟਿੱਪੀ ਨਮਸਤੰ ਤੰਗ ਟਿੱਪੀ ਜਿਹੜੀ ਹੈ ਨਾਸਕੀ ਸੁਰ ਹੈ, ਇਸ ਨੂੰ ਨੱਕ ਵਿੱਚ ਬੋਲਿਆ ਜਾਵੇਗਾ ਤਾਂ ਇਹਦੀ ਆਵਾਜ਼ ਜਿਹੜੀ ਸ਼ੁੱਧ ਨਿਕਲੇਗੀ। ਨਮਸਤੰ ਇਸ ਤਰ੍ਹਾਂ ਬੋਲਣਾ, ਨਮਸਤੰ ਅਜੀਤੇ, ਨਮਸਤੰ ਅਭੀਤੇ। ਜਿੰਨੇ ਵੀ ਐੜੇ ਲੱਗੇ ਨੇ ਇਹ ਮੁਕਤੇ ਨੇ, ਇਹਨਾਂ ਨੂੰ ਕੰਨਾ ਨਹੀਂ ਲੱਗਾ ਹੋਇਆ, ਕੰਨਾ ਲਾ ਕੇ ਨਹੀਂ ਬੋਲਣੇ, ਬਿਨਾਂ ਕੰਨੇ ਤੋਂ ਬੋਲਣੇ, ਮੁਕਤੇ ਬੋਲਣੇ ਨੇ। ਨਮਸਤੰ ਅਬਾਹੇ, ਨਮਸਤੰ ਅਟਾਹੇ। ਇਹ ਢੱਡੇ ਨਾਲ ਬੋਲਣਾ, ਡੱਡੇ ਨਾਲ ਨਹੀਂ ਬੋਲਣਾ। ਅਡਾਹੇ ਨਹੀਂ ਬੋਲਣਾ, ਢੱਡੇ ਨਾਲ ਬੋਲਣਾ, ਢੱਡਾ ਲਾ ਕੇ। ਅਟਾਹੇ, ਨਮਸਤੰ ਅਟਾਹੇ, ਨਮਸਤੰ ਅਨੀਲੇ, ਨਮਸਤੰ ਅਨਾਦੇ, ਨਮਸਤੰ ਆਛੇਦੇ। ਛੇਦੇ ਦਾ ਦੱਦਾ ਜਿਹੜਾ ਨਾ ਇਹ ਪੋਲਾ ਬੋਲਣਾ ਹੈ, ਇਹਨੂੰ ਧੱਦਾ ਨਹੀਂ ਲਾਉਣਾ, ਧੱਦੇ ਨਾਲ ਨਹੀਂ ਬੋਲਣਾ, ਦੱਦੇ ਨਾਲ ਬੋਲਣਾ। ਆਛੇਦੇ, ਨਮਸਤੰ ਆਛੇਦੇ, ਨਮਸਤੰ ਅਗਾਧੇ। ਇੱਥੇ ਧੱਦਾ ਲਾਉਣਾ, ਇੱਥੇ ਦੱਦਾ ਨਹੀਂ ਲਾਉਣਾ। ਅਗਾਧੇ, ਨਮਸਤੰ ਅਗਾਧੇ, ਨਮਸਤੰ ਅਗੰਜੇ, ਨਮਸਤੰ ਅਪੰਜੇ, ਨਮਸਤੰ ਉਦਾਰੇ। ਉਦਾਰੇ ਪੋਲਾ ਬੋਲਣਾ ਦੱਦੇ ਨਾਲ, ਧੱਦਾ ਨਹੀਂ ਲਾਉਣਾ, ਉਧਾਰੇ ਨਹੀਂ ਬੋਲਣਾ। ਨਮਸਤੰ ਅਪਾਰੇ, ਨਮਸਤੰ ਸੁ ਏਕੈ। ਸੱਸੇ ਔਂਕੜ ਲੱਗੀ, ਇਸ ਨੂੰ ਸੁ ਬੋਲਣਾ, ਸੋ ਨਹੀਂ ਬੋਲਣਾ, ਸੁ ਬੋਲਣਾ, ਕਿਉਂਕਿ ਔਂਕੜ ਲਘੂ ਮਾਤਰਾ ਹੈ, ਇਹਦੀ ਆਵਾਜ਼ ਜਿਹੜੀ ਹੈ ਖਿੱਚਵੀਂ ਆਵੇਗੀ ਥੋੜ੍ਹੀ ਜਿਹੀ। ਸੱਸੇ ਔਂਕੜ ਸੁ ਏਕੈ, ਨਮਸਤੰ ਸੁ ਏਕੈ, ਵੱਖ ਵੱਖ ਬੋਲਣਾ ਹੈ, ਇਕੱਠੇ ਨਹੀਂ ਬੋਲਣੇ। ਏਕੈ ਕੱਕੇ ਦੇ ਲਾਵਾਂ ਕੈ ਲਾਉਣੀਆਂ, ਮੂੰਹ ਖੋਲ੍ਹ ਕੇ ਬੋਲਣਾ ਹੈ, ਇਹ ਲਾਂ ਨਹੀਂ ਲਾਉਣੀ, ਦਲਾਵਾਂ ਲਾਉਣੀਆਂ ਨੇ। ਏਕੈ, ਇਹਨੂੰ ਏਕੇ ਨਹੀਂ ਬੋਲਣਾ, ਏਕੈ ਕੈ ਬੋਲਣਾ, ਕੱਕੇ ਦਲਾਵਾਂ ਕੈ। ਏਕੈ ਸੋ ਏਕੈ, ਨਮਸਤੰ ਸੋ ਏਕੈ, ਨਮਸਤੰ ਅਨੇਕੈ, ਨਮਸਤੰ ਅਭੂਤੇ, ਨਮਸਤੰ ਅਜੂਪੇ, ਨਮਸਤੰ ਨਰਕਰਮੇ। ਨਰਕਰਮੇ ਨੰਨਾ ਰਾਰੇ ਸਾਰੀ ਕੱਕਾ ਰਾਰਾ ਪੂਰਾ ਬੋਲਣਾ, ਮੰਮੇ ਲਾ ਨਰ ਕਰਮੇ। ਨਮਸਤੰ ਨਰ ਕਰਮੇ, ਨੰਨਾ ਰਾਰੇ ਸਾਰੀ ਕੱਕਾ ਰਾਰਾ ਮੰਮੇ ਲਾ ਨਰ ਕਰਮੇ। ਨਮਸਤੰ ਨਰ ਭਰਮੇ, ਭਰਮੇ ਦਾ ਰਾਰਾ ਜਿਹੜਾ ਇਹ ਪੂਰਾ ਬੋਲਣਾ ਹੈ, ਨਰ ਭਰਮੇ। ਨਮਸਤੰ ਨਰ ਦੇਸੇ, ਨਮਸਤੰ ਨਰ ਭੇਸੇ।